ਅ ਅੱਜ ਮੈਂ ਇਥੇ ਅਲੰਗਪੁਰ ਸਾਹਿਬ ਦੀ ਪਾਵਨ ਤਿਥੀ ਜਿਹੜਾ ਆਰਬਣੀ ਦਿਨਾਂ ਤੇ ਹੁਲਾ ਮੋਹੱਲਾ ਫੈਸਟੀਵਲ ਆ ਰਿਹਾ ਹੈ ਉਸ ਦੀ ਜਿਹੜੀ ਸੁਰੱਖਿਆ ਪ੍ਰਬੰਧ ਕੀਤੇ ਹੈ ਉਸ ਦੀ ਸਮੀਖਿਆ ਕਰਨ ਲਈ ਅੱਜ ਇਥੇ ਆਇਆ ਸੀ ਅ ਐਸਐਸਪੀ ਸਾਹਿਬ ਡੀਸੀ ਰੋਪੜ ਔਰ ਸਿਵਲ ਦੇ ਔਰ ਪੁਲਿਸ ਦੇ ਸਾਰੇ ਅਧਿਕਾਰੀ ਇਥੇ ਹਾਜ਼ਰ ਸਨ ਜਿਹੜਾ ਹੁਲਾ ਮੋਹੱਲਾ ਇਹ ਇੱਕ ਪੰਜਾਬ ਦਾ ਸਭ ਤੋਂ ਵੱਡਾ ਇੱਕ ਮੇਲਾ ਹੈ ਜਿਸ ਦੇ ਵਿੱਚ ਤਕਰੀਬਨ 50 ਲੱਖ ਤੋਂ ਵੱਧ ਲੋਕ ਲੋਕਾਂ ਦਾ ਆਣਾ ਹੁੰਦਾ ਹੈ ਫੁੱਟਵਾਲੀ ਹੈ ਇਹ 24 ਘੰਟੇ ਚੱਲਣ ਵਾਲਾ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਮੇਲਾ ਹੈ ਜਿਸ ਦੇ ਵਿੱਚ ਪੰਜਾਬ ਦੇ ਸਾਰੇ ਪੁੰਨਿਆਂ ਤੋਂ ਸ਼ਰਧਾਲੂ ਇਥੇ ਆਦੇ ਹਨ ਸੋ ਉਹਨਾਂ ਦੀ ਅਨਸੁਖਾ ਵੀ ਕੱਢਣਾ ਨਾ ਵਾਪਰੇ ਪੁਲਿਸ ਵੱਲੋਂ ਬੜੇ ਵਿਆਪਕ ਕਰਮਾਂ ਦਿੱਤੇ ਗਏ ਹਨ ਅਤੇ तकरीबन 5000 ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਅਤੇ 25 DSP ਛਿਆਰੀ ਦੇ ਕਰੀਬ 25 SP ਛਿਆਰੀ ਦੇ ਕਰੀਬ DSP ਇੱਥੇ ਡਿਪਲੋਏ ਕੀਤੇ ਹਨ ਜਿਹੜੇ 24 ਘੰਟੇ ਇੱਥੇ ਆਪਣੀ ਡਿਊਟੀ ਦੇਣਗੇ ਇਸ ਤੋਂ ਇਲਾਵਾ SSP ਰੋਪੜ ਵੱਲੋਂ ਇੱਥੇ ਯਾਤਰੀਆਂ ਦੀ ਸੁਰੱਖਿਆ ਲਈ ਕਾਫੀ ਜਿਹੜੇ ਸੈਕਟਰਸ ਦੇ ਵਿੱਚ ਵੰਡ ਕੇ ਉੱਥੇ ਸਹਾਇਤਾ ਕੇਂਦਰ ਬਣਾਏ ਗਏ ਹਨ ਤਾਂ ਕਿ ਜੇ ਲੋਕ ਜਿਹੜੇ ਆਂਦੇ ਆ ਦੂਰ ਉਹਨਾਂ ਦੀ ਜੇ ਕੋਈ ਚੀਜ਼ ਖੋ ਜਾਏ ਜਾਂ ਉਹਨਾਂ ਨੂੰ ਕਿਸੇ ਪੁਲਿਸ ਅੰਦਾਜ਼ ਦੀ ਲੋੜ ਹੋਵੇ ਤੇ ਉਹ ਪੁਲਿਸ ਸਹਾਇਤਾ ਕੇਂਦਰ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਦੇ ਹਨ ਪੁਲਿਸ ਵੱਲੋਂ ਜਿਹੜੇ ਪਾਰਕਿੰਗ ਸਲots ਹੈ ਉਹ ਆਈਡੈਂਟੀਫਾਈ ਕਰ ਦੱਸਿਆ ਹੈ ਇਸ ਇਫਾਨ ਇਸ ਇਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ ਕਿ ਕਿਸੇ ਵੀ ਵਿਅਕਤੀ ਵੱਲੋਂ ਇਸ ਤਰ੍ਹਾਂ ਦੀ ਹਰਕਤ ਨਾ ਹੋਵੇ ਜਿਸ ਦੇ ਨਾਲ ਜਿਹੜੇ ਦੂਸਰੇ ਸ਼ਰਦਾਲੂ ਹੈ ਉਹਨਾਂ ਦੀ ਫੀਲਿੰਗ ਸਰਟਨ ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਤਾਂ ਕੰਮ ਨਹੀਂ ਕਰਦਾ ਸੀ ਸਰ ਇੱਕ ਰਾਪ ਵੀ ਲਾਖਰੀ ਜੀ ਅੱਜ ਗੁਰਦੁਆਰਾ ਸ਼੍ਰੀ ਕੇਸ਼ਗੜ੍ਹ ਸਾਹਿਬ ਦੇ ਜਿਹੜੇ ਮੈਨੇਜਰ ਹੈ ਉਹ ਵੀ ਸਾਡੀ ਇਸ ਮੀਟਿੰਗ 'ਚ ਸ਼ਾਮਿਲ ਹੋਏ ਸੀ ਔਰ ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਸਰ ਇੱਕ ਸਮਸਿਆ ਦੀ ਅਸੀਂ ਸਰਵਤ ਕੰਪਨੀਆਂ ਦੇ ਵਿੱਚ ਵੀ ਆਪਣੇ ਉਲਾਦਮ ਲਗਾ ਰਹੇ ਆ ਮੇਲੇਾਂ ਦੇ ਵਿੱਚ ਔਰ ਸਾਡੇ ਜਿਹੜਾ ਸਪੈਸ਼ਲ ਸਟਾਫ ਹੈ ਉਹ ਵੀ ਇਸ ਗੱਲ ਦੀ ਨਿਗਰਾਨੀ ਰੱਖੇਗਾ ਕਿ ਕੋਈ ਵੀ ਵਿਅਕਤੀ ਜਾਂ ਕੋਈ ਵੀ ਗਰੁੱਪ ਇਸ ਤਰ੍ਹਾਂ ਦੀ ਹਰਕਤ ਨਾ ਕਰੀ ਜਿਸ ਦੇ ਨਾਲ ਦੂਸਰਿਆਂ ਨੂੰ ਆਬਜੈਕਸ਼ਨ ਸਰੇ ਧਾਰਮਿਕ ਵਿਚ ਕੇ ਸਾਲ ਇੱਕ 1990 ਦੀ ਘਟਨਾ ਵਾਪਰੀ ਸੀ ਜਿਹਦੇ ਵਿੱਚ ਦੋ ਗਰੁੱਪਸ ਦੀ ਲੜਾਈ ਹੋ ਗਈ ਸੀ ਸਪੀਕਰਸ ਨੂੰ ਲਗਾ ਕੇ ਸੋ ਅਸੀਂ ਬੋਰਡ ਵੀ ਲਗਾਏ ਆ ਔਰ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਹ ਇੱਕ ਬਹੁਤ ਵੱਡਾ ਮਰਬ ਹੈ ਇਸ ਨੂੰ ਅਸੀਂ ਉਹ ਧਾਰਮਿਕ ਉਤਸ਼ਾਹ ਨਾਲ ਬਣਾਈਏ ਤਾਂ ਕਿ ਕਿਸੇ ਨੂੰ ਆਬਜੈਕਸ਼ਨ ਨਾ ਹੋ ਸਕੇ ਔਰ ਇਹ ਸਾਰਾ पुलिस ने पार्किंग आइडेंटिफाई किए सताई के करीब पार्किंग स्लॉट्स सारे मेले आइडेंटिफाई किए जिथे यात्री अपनी गड्डिया पार्क कर सकेंगे ਔਰ ਉਹ ਤੋਂ ਸ਼ਟਲਸ ਔਰ ਈ ਰਿਕਸ਼ਾਜ਼ ਦੀ ਵਿਵਸਥਾ ਕੀਤੀ ਹੈ ਜਿਹਦੇ ਰਾਹੀਂ ਉਹ ਤਕਸ਼ੀਗ ਕੇਸਗੜ ਸਾਹਿਬ ਜੇ ਨੇੜੇ ਆ ਕੇ ਵਰਕ ਮੈਥੈਟਿਕਸ ਕਰਦੇ ਆ। ਸ਼ੁਗਲਰ ਸਾਹਿਬ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਟ੍ਰਾਫਿਕ ਦੇ ਮਾਸਟਰ ਸ਼ੁਰੂ ਹੋਈ ਹੈ ਪਿਛਲੇ 6 ਦਿਨਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ 584 ਐਫ ਆਈ ਆਰ ਅੰਦਰਸ਼ ਕੀਤੀਆਂ ਔਰ 773 ਬੰਦੇ ਗ੍ਰਫਤਾਰ ਕੀਤੇ ਗਏ ਆ। ਇਸ ਦੇ ਵਿੱਚ 50 ਕਿਲੋ 705 ਗ੍ਰਾਮ ਹਿਰੋਇਨ ਸਿਰਫ 6 ਦਿਨ ਦੇ ਵਿੱਚ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ। ਔਰ ਇਸੇ ਤਰ੍ਹਾਂ 2 ਕਿਜੀ ਦੇਖ ਰਹੇ ਗਾਜਾ, ਓਪੀਅਸ ਰਿਕਵਰ ਕੀਤਾ ਗਿਆ। ਸੋ ਇਹ ਜਿਹੜੀ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ ਉਸ ਨੂੰ ਬੜਾ ਵੱਡਾ ਹੰਗਾਰਾ ਮਿਲ ਰਿਹਾ ਔਰ ਜਿਹੜੇ ਵੀ ਸਾਡੇ ਅੱਜ ਦੇ ਇਸ ਆਪਰੇਸ਼ਨ ਸੀਲ ਦੇ ਰਿਜ਼ਲਟਸ ਹੋਣਗੇ ਸ਼ਾਮ ਤੱਕ ਕੰਟੀਨਿਊਸ ਵਿੱਚ ਸੰਭਵ ਹੈ। ਕੜੀਆ ਫਾਕ ਕਰਕੇ ਉਹ ਸ਼ਟਲਸ ਰਹਿਣ ਜਿਹੜੀ ਇਹਨਾਂ ਨੇ ਚਲਾਈ ਹੈ। ਅ ਗੁਰਦੁਆਰਾ ਸਾਹਿਬ ਵਿਖੇ ਆ ਕੇ ਮਤਲਬ ਦੇ ਸਕਦੇ। ਅ ਸੋ ਪੁਲਿਸ ਵੱਲੋਂ ਵਿਆਪਕ ਪੁਲਿਸ ਪ੍ਰਬੰਧ ਕੀਤੇ ਗਏ ਹਨ ਐਂਡ ਆਮ ਸ਼ੋਰ ਇੱਕ ਬੜਾ ਅੱਛਾ ਪ੍ਰਬੰਧ ਹੋਏਗਾ। ਇਸ ਦੇ ਨਾਲ ਨਾਲ ਮੈਂ ਟਰਾਂਸਪੇਰੈਂਟ ਦੱਸਿਆ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਵੱਲੋਂ ਯੂਨਨ ਨਸ਼ਿਆਂ ਬਿਨੂੰ ਸ਼ੁਰੂ ਕੀਤੀ ਹੈ ਇੱਕ ਜਿਹੜੀ ਮੁਹਿੰਮ ਉਸ ਨੂੰ ਬੜਾ ਵੱਡਾ ਹੰਗਾਰਾ ਮਿਲ ਰਿਹਾ ਹੈ ਤੁਸੀਂ ਸਾਰੇ ਜਿਸ ਤਰ੍ਹਾਂ ਦੇਖ ਰਹੇ ਹੋ ਅੱਜ ਦੇ ਦਿਨ ਸਾਡੇ ਆਪਰੇਸ਼ਨ ਸੀਲ ਚੱਲ ਰਿਹਾ ਹੈ ਜਿਸ ਦੇ ਤਹਿਤ ਪੰਜਾਬ ਦੇ ਜਿਹੜੇ 10 ਸਾਡੇ ਸਰਹੱਦੀ ਡਿਸਟ੍ਰਿਕਟਸ ਹੈ ਜਿਹੜੇ ਇੰਟਰ ਸਟੇਟ ਬਾਰਡਰਸ ਦੇ ਉੱਤੇ ਉੱਤੇ ਸਾਰੇ ਆਉਣ ਜਾਣ ਵਾਲੇ ਰਸਤਿਆਂ ਦੇ ਉੱਤੇ ਨਾਕੇ ਲਗਾ ਕੇ ਔਰ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਵਿਦਵਿਊ ਕਿ ਜਿਹੜਾ ਵੀ ਕੋਈ ਡਰਗਸ ਮੰਗਦਾ ਹੈ ਰਿ ਅਵਾਂਡਰ ਆਂਸਰ ਆਂਦਾ ਹੈ ਉਸ ਦੀ ਉਸ ਨੂੰ ਫੜਾਇਆ ਜਾਵੇ ਔਰ ਉਸ ਦੇ ਖਿਲਾਫ ਐਕਸ਼ਨ ਲਿਆ ਜਾਵੇ ਜੇ ਕਿਨੇ ਬਣਾਵਾਂਗੇ ਕਿ ਜਸਦਨ ਤੋਂ ਮਿਲਾ ਸ਼ੁਰੂ ਹੁੰਦਾ ਹੈ ਔਰ ਜਸਦਨ ਤੋਂ ਮਿਲਾ ਖਤਮ ਹੁੰਦਾ ਹੈ ਸਾਡੇ ਜਿਹੜੇ ਟ੍ਰੈਫਿਕ ਡਾਇਵਰਸ਼ਨ ਪੁਆਇੰਟਸ ਹੈ ਔਰ ਜਿਹੜੇ ਸਾਡੇ ਟ੍ਰੈਫਿਕ ਆ ਪਾਰਕਿੰਗ स्लots ਹੈ ਔਰ ਜਿਹੜੇ ਸਾਡੇ ਅਫਸਰ ਉੱਤੇ ਲੱਗੇ ਹੋ ਉਸ ਦਾ ਦੀ ਮਾਰੀ